ਤੇ ਆਪਣੇ ਦੋ ਟਰੈਕਟਰ ਆਏ ਆ ਗੰਗਾ ਨਗਰ ਤੇ ਜਾ ਰਹੇ ਆ ਆਪਾਂ ਲੈਣ। ਗੰਗਾ ਨਗਰ ਆਪਣੇ ਤੋਂ ਇੱਥੇ ਰਹਿ ਜਾਂਦਾ ਅੱਸੀ ਕੁ ਕਿਲੋਮੀਟਰ। ਚਲੋ ਮਿਲਦੇ ਆ ਵੀਡੀਓ ਦੇ ਵਿੱਚ, ਆ ਜਾਓ ਫਿਰ। ਲੋ ਜੀ, ਪਹੁੰਚ ਗਏ ਆ ਗੰਗਾ ਨਗਰ। ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੀ ਵੀ ਟਰੈਕਟਰ ਆਏ ਆ ਆਪਣੇ ਦੋ, ਗੱਡੀ 'ਚ ਆਏ ਐ ਇਸ 'ਚ ਤੇ ਖੜੇ ਆ ਕਰਨਾ ਲੋਡ। ਥੋੜਾ ਜਿਹਾ ਅੱਗੇ ਕਰ ਲਾ। ਚੱਕ ਕੇ ਇਹਦੇ 'ਚ ਰੱਖ ਦੇਣੇ ਆਪਾਂ ਇਹ ਗੱਠਾਂ ਵਾਲੇ ਟਰਾਲੇ 'ਚ। ਇੱਥੋਂ ਲੋਡ ਕਰਕੇ ਆਪਾਂ ਗਾਂਹ ਸਿੱਧਾ ਆਪਣੇ ਕਿਸਾਨ ਟਰੈਕਟਰ ਤੇ ਪਹੁੰਚ ਜਾਣਗੇ ਟਰੈਕਟਰ। ਕੱਲ ਕਿੰਨੇ ਕੁ ਵਜੇ ਆ ਗਏ ਸੀ? ਲੋ ਜੀ, ਚੱਕਿਆ ਗਿਆ। ਇਹ ਨਿਕਲਿਆ ਜੀ ਅਰਜਨ ਬਾਬਾ, ਅਰਜਨ ਨੋਵੋ ਹੈ ਜੀ। ਇਹ ਟਰਾਲੇ ਦੇ ਅਗਲੇ ਪਾਸੇ ਰੱਖ ਦਈਏ ਜੀ, ਭਾਰਾ ਵਾ। ਠੀਕ ਹੈ ਜੀ,
ਇਹ ਕੀ ਮਾਡਲ ਹੈ?
ਕਾਗਜ਼ ਪੱਤਰ। ਇਹ ਤੇ ਐਕਸੀਡੈਂਟ ਲਿਆ ਵਾ, ਇਹ ਮਾਡਲ ਹੈਗਾ ਤੇਈ ਚੌਵੀ ਆ। ਆਹ ਗੰਢ ਤੇਰੀ ਚੰਗੀ ਖੜ ਜੂਗੀ, ਢੰਗ ਨਾਲ ਬੰਨ ਤਾਂ ਦੇ। ਉਹ ਜਾ ਭਰਾ,
ਮਾੜੀ ਮਾੜੀ ਹਵਾ ਪਵਾ ਹੀ ਲਈਏ ਆਪਾਂ ਨਾ, ਨਹੀਂ ਤਾਂ ਟਿਊਬਾਂ ਵੱਢੀਆਂ ਜਾਣਗੀਆਂ।
ਹਾਂ ਵੱਢ ਦੇਣਗੇ ਨਹੀਂ ਤਾਂ ਹੈ ਨਾ, ਟਿਊਬਾਂ ਵੱਢੀਆਂ ਜਾਣਗੀਆਂ ਇਹਨੇ। ਤੇਲ ਤੂਲ ਪਵਾ ਕੇ ਬੰਦੇ ਨੂੰ ਤੋਰਦੇ ਹੁਣ ਆਪਾਂ। ਲੋ ਜੀ, ਟਰੈਕਟਰ ਪਹੁੰਚ ਗਏ ਸੀ ਆਪਣੇ ਕੋਲ ਤੇ ਮੌਕੇ ਤੇ ਅੱਜ ਆਪਾਂ ਨੂੰ ਹੈਡਰਾ ਨਹੀਂ ਮਿਲਿਆ, ਉਹ ਕਿਤੇ ਕੰਮ ਤੇ ਗਿਆ ਹੋਇਆ ਸੀ ਤੇ ਆਪਣੇ ਇੱਥੇ ਸਿਰਫ ਇੱਕ ਹੀ ਹੈਡਰਾ ਚੱਲਦਾ। ਤੇ ਫਿਰ ਆਪਣੇ ਕੋਲ ਆਪਦੇ ਦੇਸੀ ਜੁਗਾੜ, ਦੋ ਲੋਡਰ ਲਾ ਕੇ ਆਪਾਂ ਤੇ ਲੱਗੇ ਲਾਉਣ। ਦਿਖਾਉਣੇ ਤੁਹਾਨੂੰ ਸਾਰਾ। ਓ ਰੁਕ ਜਾ ਰੁਕ ਜਾ, ਇੱਕ ਮਿੰਟ ਸਟਾਰਟ ਕਰ ਲੈਣ ਦੇ। ਚੱਕੋ ਚੱਕੋ, ਉਹ ਮਾੜਾ ਜਿਹਾ ਬੂਮ ਕੱਢ ਲਾ, ਮਾੜਾ ਜਿਹਾ ਹੋਰ ਚੱਕ ਦੇ। ਚੱਲ ਬਾਈ ਲਾਲੀ, ਚੱਲ ਚੱਲ ਚੱਲ, ਜਾਣ ਦੇ। ਬਾਹਰ ਲਾ ਦੋ ਥੱਲੇ ਬਾਈ, ਬੂਮ ਇਕੱਠਾ ਕਰਦਾ ਜਾ। ਨਾਲ ਲੱਗ ਗਿਆ, ਮਾੜਾ ਪਿਛਾਂਹ ਕਰ ਬੂਮ ਓਏ। ਬਸ।
ਬਾਪਾ ਇੱਥੇ ਖੋਲ ਹੀ ਦੇਵਾਂਗੇ ਇਹਨੂੰ, ਹੁਣ ਘੜੀਸ ਕੇ ਤੇ ਰਿਮ ਰੂਮ ਲਾ ਦਿੰਨੇ ਸਾਰਾ ਕੁਝ। ਲੋ ਜੀ, ਖੋਲਤਾ। ਲੋ ਜੀ, ਕੀਤੀ ਵਾਹਿਗੁਰੂ ਨੇ ਕਿਰਪਾ ਤੇ ਸਹੀ ਸਲਾਮਤ ਆਪਾਂ ਲਾ ਲਏ। ਡਰ ਥੋੜਾ ਲੱਗਦਾ ਸੀ ਕਿਉਂਕਿ ਵਜਨ ਜ਼ਿਆਦਾ ਹੁੰਦਾ, ਪਰ ਲੋਡਰ ਇੰਨੀ ਇੰਨਾ ਵਜਨ ਚੱਕਣ ਦਾ ਨਹੀਂ ਚੱਕ ਸਕਦਾ ਹੁੰਦਾ, ਪਰ ਤਾਂ ਹੀ ਇਸੇ ਕਰਕੇ ਆਪਾਂ ਦੋ ਪਾਏ ਸੀ। ਟਰੈਕਟਰ ਦਾ ਵਜਨ ਲਗਭਗ ਸਤਾਰਾਂ ਕੁਇੰਟਲ ਦੇ ਹੁੰਦਾ, ਪਰ ਜੇ ਬੂਮ ਦੀ ਕਪੈਸਿਟੀ ਇਹਨਾਂ ਦੀ ਗੱਲ ਕਰੀਏ ਆਪਾਂ ਲੋਡਰਾਂ ਦੀ, ਤੇ ਸੱਤ ਅੱਠ ਕੁਇੰਟਲ ਤੱਕ ਚੱਕਦੇ ਆ ਚੀਜ਼ਾਂ। ਤੇ ਚਲੋ ਹੁਣ ਆਪਾਂ ਅਰਜਨ ਬਾਬਾ ਵੀ ਲਾਵਾਂਗੇ, ਦੇਖਦੇ ਆ ਕਿਵੇਂ ਲਾਉਣੇ ਆ, ਇਹ ਵੀ ਤੁਹਾਨੂੰ ਕਰਾਉਂ ਚੈੱਕ ਮੈਂ।